ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਮਾਰਵਾੜੀ ਬਛੇਰਾ ਲੈ ਕੇ ਆਇਆ ਤੇ ਬੋਬ ਘੋੜੇ ਦਾ ਬੱਚਾ ਮੇਰੇ ਵੀਰ ਭਰਾਵੋ, ਬੋਬ ਘੋੜਾ ਦੇਵ ਦਰਬਾਰ ਲਾਈਨ ਦਾ ਤੇ ਮਾਂ ਦੇਵਲੀ ਲਾਈਨ ਦੀ ਆ ਤੇ ਮਾਂ ਵੀ ਬਾਈ ਹੋਰਾਂ ਦੇ ਕੋਲ ਖੜੀ ਆ ਇਸ ਟਾਈਮ। ਤੇ ਬਛੇਰੇ ਦੀ ਜਿਹੜੀ ਹਾਈਟ ਹੈ ਫੱਟੀ ਵਾਲੀ ਸਾਢੇ ਇਕਾਹਠ ਇੰਚ ਦੱਸੀ ਹੈ ਮਾਲਕ ਵੀਰਾਂ ਨੇ। ਤੇ ਇੱਕ ਮਾਰਚ ਨੂੰ ਬਛੇਰਾ ਪੂਰੇ ਦੋ ਸਾਲਾਂ ਦਾ ਹੋ ਗਿਆ ਤੇ ਹੁਣ ਇੱਕ ਅਪ੍ਰੈਲ ਨੂੰ ਦੋ ਸਾਲ ਤੇ ਇੱਕ ਮਹੀਨੇ ਦਾ ਹੋ ਜੂ ਬਛੇਰਾ। ਤੇ ਪਿਓ ਦੀ ਹਾਈਟ ਚੌਂਹਠ ਪਲੱਸ ਹੈ ਤੇ ਮਾਂ ਦੀ ਹਾਈਟ ਸਾਢੇ ਇਕਾਹਠ ਇੰਚ ਹੈ ਤੇ ਮਾਂ ਬਾਈ ਹੋਰਾਂ ਦੇ ਕੋਲ ਖੜੀ ਆ। ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ। ਤੇ ਗੰਗਾ ਨਗਰ ਜ਼ਿਲ੍ਹਾ ਬਾਈ ਹੋਰਿਆਂ ਦਾ, ਗੰਗਾ ਨਗਰ ਤੋਂ ਵੀਹ ਕਿਲੋਮੀਟਰ ਦੂਰ ਬਾਈ ਹੋਰਾਂ ਦਾ ਪਿੰਡ ਹੈ ਜੀ ਚੁੰਨੋਵੜ। ਤੇ ਨੰਬਰ ਮਾਲਕ ਵੀਰਾਂ ਦੇ ਦੋ ਸਕਰੀਨ ਤੇ ਸ਼ੋਅ ਕੀਤੇ ਹੋਏ ਆ, ਮੈਂ ਕਿਸੇ ਵੀ ਨੰਬਰ ਤੇ ਗੱਲਬਾਤ ਕਰਕੇ ਸਾਰੀ ਡਿਟੇਲ ਕੰਫਰਮ ਕਰਾ ਸਕਦੇ ਹੋ। ਜੇ ਕੋਈ ਸ਼ਬਦ ਮਾੜਾ ਮੋਟਾ ਉਰਾਂ ਪਰਾਂ ਹੋ ਗਿਆ ਹੋਇਆ ਤਾਂ ਮਾਲਕ ਵੀਰਾਂ ਤੋਂ ਇੱਕ ਵਾਰੀ ਡਿਟੇਲ ਕੰਫਰਮ ਕਰਾ ਲਿਓ। ਬਾਕੀ ਮੇਰੇ ਵੀਰ ਭਰਾਵੋ, ਤੇ ਕਰ ਲਿਓ ਜੀ ਗੱਲਬਾਤ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।